ਸੀਗਾ ਇਹ ਸ਼ਹਿਰ ਦਾ ਵਿਕਾਸ ਕਰਨਾ, ਸ਼ਹਿਰ ਦੀਆਂ ਸੜਕਾਂ ਬਣਾਉਣੀਆਂ, ਸ਼ਹਿਰ ਦੇ ਵਿੱਚ ਲਾਈਟਾਂ, ਸ਼ਹਿਰ ਦਾ ਸੀਵਰੇਜ, ਸ਼ਹਿਰ ਦੇ ਵਿੱਚ ਕੈਮਰੇ, ਜਿਹੜੀਆਂ ਆਪਣੀਆਂ ਛੋਟੀਆਂ ਮੋਟੀਆਂ ਚੋਰੀ ਹੋ ਜਾਂਦੀਆਂ, ਉਹ ਕੈਮਰਿਆਂ ਦਾ ਟੈਂਡਰ ਵੀ ਅੱਜ ਖੁੱਲ੍ਹ ਗਿਆ। ਆਪਾਂ ਇੱਧਰ ਤੁਹਾਡੇ ਵਾਲੇ ਪਾਸੇ ਅਸੀਂ ਜਿਹੜੀ ਮੰਡੀ ਡਿਜ਼ਾਈਨ ਕੀਤੀ, ਦਾਣਾ ਮੰਡੀ, ਉਹ ਦਾਣਾ ਮੰਡੀ ਇੱਦਾਂ ਡਿਜ਼ਾਈਨ ਕੀਤੀ ਆ, ਉੱਤੇ ਇੰਨਾ ਪੈਸੇ ਲਾਏ ਆ, ਕਰੀਬ 10 ਕਰੋੜ ਰੁਪਈਆ ਲਾ ਕੇ ਉਹਨੂੰ ਮੈਂ ਇਸ ਤਰ੍ਹਾਂ ਦਾ
ਇੱਕ ਇਕੱਲੇ ਆਇਆ, ਪੂਰਾ ਪਰਿਵਾਰ ਆਮ ਆਦਮੀ ਪਾਰਟੀ ਗੁਲਸ਼ਨ ਭਾਈ ਦਾ ਸ਼ਾਮਲ ਹੋ ਰਿਹਾ। ਆਜੋ ਬਾਬੂ ਭਾਈ, ਆਜੋ। ਮੋਹਨ ਸਾਡੇ ਗੁਆਂਢੀ, ਮੇਰਾ ਵੀਰ, ਆਪਣੇ ਪਰਿਵਾਰ ਤੋਂ। ਅਮਨ ਭੈਣ ਜੀ ਆਜੋ, ਭੈਣ ਜੀ ਤੁਸੀਂ ਜੀ, ਵਿਕਟੋਰੀਆ ਭੈਣ, ਆਜੋ, ਆਜੋ, ਨਾਲ ਆਜੋ। ਆਏ ਜਸਵਿੰਦਰ ਪਾਲ ਭਾਜੀ ਤੇ ਇਹਨਾਂ ਦੇ ਭਰਾ, ਆਓ ਭੈਣ ਜੀ ਆਜੋ। ਧੀਰੇ ਸਿੰਘ ਜੀ, ਬਲਜੀਤ ਭਾਜੀ ਆਜੋ ਜੀ, ਆਜੋ। ਓਏ ਜੋਨ, ਜੋਨ, ਜੋਨ ਵੀਰ ਭਾਜੀ ਲਾਓ ਆਇਆ। ਕੁਲਵੰਤ ਸਿੰਘ ਨਿੱਝਰ ਜੀ ਮੇਰਾ ਅੱਜ ਅਨਮੋਲ ਲਾਡੀ ਵੀਰ।
ਸਰ, ਸਾਹਮਣੇ ਦੇਖੋ ਨੇਤਾ ਜੀ।
ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਇਨਕਲਾਬ, ਇਨਕਲਾਬ।
ਮੈਂ ਵਾਰਡ ਨੰਬਰ 14 ਦੇ ਸਮੂਹ ਵੋਟਰ ਸਪੋਰਟਰ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਜਿਹੜੀ ਇਲੈਕਸ਼ਨ ਆ, ਜਿਹੜੀ ਅੱਗੇ ਵੀ ਲੜੀਆਂ ਵਾ, ਤੇ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਹੋਂਦ ਵਿੱਚ ਆਈ ਆ, ਵਿਕਾਸ ਦੇ ਮੁੱਦੇ ਦੇ ਵਿੱਚ ਆਈ ਸੀ। ਅੱਜ ਆਪਾਂ ਨੇ ਅਜਨਾਲੇ ਵਿੱਚ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕੀਤੇ ਆ। ਸੋ ਉਹਨਾਂ ਨੂੰ ਦੇਖ ਕੇ ਲੋਕ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿਸ ਤਰ੍ਹਾਂ ਮੰਤਰੀ ਸਾਹਿਬ ਦੱਸ ਕੇ ਗਏ, ਆਉਣ ਵਾਲੀ ਜਿਹੜੀ ਇਲੈਕਸ਼ਨ, ਐਮਸੀ ਇਲੈਕਸ਼ਨ ਆਉਣ ਵਾਲੀ ਆ, ਉਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਆ, ਬਹੁਤ ਵੱਡੀ ਲੀਡ ਦੇ ਨਾਲ ਬਣਨ ਜਾ ਰਹੀ ਆ। ਸੋ ਮੈਂ ਸਾਰੇ ਅਜਨਾਲਾ ਵਾਸੀਆਂ ਨੂੰ ਕਹਿੰਦਾ ਕਿ ਵਿਕਾਸ ਦੇ ਨਾਂ ਤੇ ਵੋਟ ਪਾਓ। ਜਿਹੜੇ ਕੰਮ ਪਿਛਲੇ 17 ਸਾਲਾਂ 'ਚ ਨਹੀਂ ਹੋਏ, ਉਹ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਅਗਵਾਈ ਵਿੱਚ ਆਪਣੇ ਅਜਨਾਲੇ ਵਿੱਚ ਹੋਏ ਆ ਤੇ ਹੋਣ ਵੀ ਰਹੇ ਆ। 9, 9.5 ਕਰੋੜ ਰੁਪਏ ਦੀ ਹੋਰ ਗ੍ਰਾਂਟ ਆਈ ਆ, ਉਹਨੇ ਅਜਨਾਲੇ ਦਾ ਸਾਰਾ ਜਿਹੜਾ ਕਾਇਆ ਕਲਪ ਹੋਊਗੀ ਉਸ ਦੇ ਨਾਲ। ਸੋ ਮੈਂ ਜਿੰਨੇ ਵੀ ਵਾਰਡ ਵਿੱਚ, 14 ਨੰਬਰ ਵਾਰਡ 'ਚ ਅੱਜ ਸ਼ਾਮਲ ਹੋਏ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਸਾਹਿਬ ਵੱਲੋਂ ਥਾਪੜਾ ਵੀ ਦਿੱਤਾ ਗਿਆ ਤੁਹਾਨੂੰ ਵਾਰਡ ਨੂੰ ਲੈ ਕੇ ਕਿ ਵਾਰਡ ਦੇ ਵਿੱਚ ਮਿਹਨਤ ਕਰੋ ਤੇ ਇੱਕ ਤਰੀਕੇ ਨਾਲ ਐਲਾਨ ਤੁਹਾਨੂੰ।
ਜੀ, ਇਹ ਧੰਨਵਾਦ ਹੈ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਵਾ।
ਕਹਿ ਸਕਦੇ ਜਿਹੜਾ ਸਸਪੈਂਸ ਹੈ, ਕਲੀਅਰ ਕਰਤਾ?
ਬਿਲਕੁਲ ਜੀ, ਬਿਲਕੁਲ ਜੀ, ਸਸਪੈਂਸ ਕਲੀਅਰ ਹੋ ਗਿਆ ਵਾ, ਕਿਉਂਕਿ ਪਹਿਲਾਂ ਜਿਹੜੇ ਸਾਡੇ ਐਮਸੀ ਜਸਪਾਲ ਸਿੰਘ ਢਿੱਲੋਂ ਜੀ, ਉਹਨਾਂ ਨੂੰ 12 ਨੰਬਰ ਵਾਰਡ ਤੋਂ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ 12 ਨੰਬਰ ਵਾਰਡ ਵੇਖੋ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ, ਔਰ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ 14 ਨੰਬਰ ਵਾਰਡ ਹੈ, ਅਜਨਾਲੇ ਦੇ ਵਿੱਚੋਂ ਮਤਲਬ ਸਭ ਤੋਂ ਵੱਧ ਆਪਾਂ ਵੋਟਾਂ ਵਿੱਚ ਜਿੱਤੂਗੀ।
ਲੱਗਦਾ ਤੁਹਾਡੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਜਿਹੜਾ
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਲੋਕ ਜਾਣਦੇ ਆ ਕਿ ਭੱਜੇ ਫਿਰੀਦਾ, ਲੋਕ ਜਦੋਂ ਵੀ ਆਵਾਜ਼ ਮਾਰਦੇ ਆ, ਹਾਜ਼ਰ ਹੋਈਦਾ ਦਿਨ ਰਾਤ। ਸੋ ਮਿਹਨਤ ਦਾ ਮੁੱਲ ਲੋਕ
ਅਜਨਾਲੇ ਸ਼ਹਿਰ ਦੇ ਵਿੱਚ ਆਪਾਂ ਇਸ ਵੇਲੇ 14 ਨੰਬਰ ਵਾਰਡ ਦੇ ਵਿੱਚ ਖੜੇ। ਇਹ ਤੋਂ ਪਹਿਲਾਂ 15 ਨੰਬਰ ਵਾਰਡ ਦੇ ਵਿੱਚ ਵੀ ਗਏ ਸੀਗੇ। ਬਹੁਤ ਸਾਰੇ ਪਰਿਵਾਰ ਵੱਖ-ਵੱਖ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਸ਼ਾਮਲ ਹੋਏ ਨੇ। ਮੇਰੇ ਨਾਲ ਇਸ ਵਾਰਡ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੈ, ਸਰਦਾਰ ਦਵਿੰਦਰ ਸਿੰਘ ਹੋਣੀ, ਸਾਡੇ ਪ੍ਰਧਾਨ ਸਾਹਿਬ ਸ਼ਹਿਰ ਦੇ ਨਗਰ ਪੰਚਾਇਤ ਦੇ ਸਰਦਾਰ ਜਸਪਾਲ ਸਿੰਘ ਪੱਟੀ ਹੋਣੀ, ਅਮਿਤ ਔਲ ਜੀ ਸਾਡੇ ਸ਼ਹਿਰੀ ਪ੍ਰਧਾਨ, ਸਾਡੇ ਸਾਰੇ ਅਹੁਦੇਦਾਰ ਜਿਹੜੇ ਲੱਗੇ ਆ, ਅਸੀਂ ਜਿੰਨਾ ਕੰਮ ਕੀਤਾ ਉਸ ਕੰਮ ਨੂੰ ਦੇਖਦੇ ਹੋਏ ਬਹੁਤ ਸਾਰੇ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨਾਲ ਪ੍ਰੋਮਿਸ ਕੀਤਾ ਕਿ ਇਸ ਸ਼ਹਿਰ ਦੇ ਜਿਹੜੇ ਕੰਮ ਬਾਕੀ ਬਚ ਗਏ ਆ, ਉਹ ਵੀ ਜਿਹੜਾ ਅਗਲੇ 20 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਾਰੇ ਕੰਮ ਕੰਪਲੀਟ ਕਰ ਦਿਆਂਗੇ ਔਰ ਸ਼ਹਿਰ ਨੂੰ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਵਾਂਗੇ, ਕਿਉਂਕਿ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਸੀਗੀਆਂ, ਉਹ ਪੂਰੇ ਕਰਾਂਗੇ। ਸੋ ਸਾਡੇ ਕੰਮਾਂ ਨੂੰ ਦੇਖਦਿਆਂ ਬਹੁਤ ਸਾਰੇ ਸ਼ਹਿਰ ਦੇ ਬਿਜ਼ਨਸਮੈਨ, ਆਮ ਬੰਦੇ ਸਾਰੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਜਾ ਰਹੇ। ਮੈਂ ਸਭ ਦਾ ਧੰਨਵਾਦ ਵੀ ਕਰਦਾ, welcome ਵੀ ਕਹਿੰਦਾ, ਜੀ ਆਇਆਂ ਵੀ ਕਹਿੰਦਾ ਔਰ ਸਭ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ ਦੇ ਵਿੱਚ ਜਿਹੜਾ ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਕੀਤਾ।
ਜਲਦੀ ਨਗਰ ਪੰਚਾਇਤ ਨਾਲ ਦੀਆਂ ਚੋਣਾਂ ਵੀ ਹੋਣਗੀਆਂ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ?
ਤਿਆਰੀ ਆਪਣੀ ਜਦੋਂ ਮਰਜ਼ੀ ਹੋ ਜਾਣਾ, ਅਜੇ ਆਪਾਂ ਟਾਈਮ ਰਹਿੰਦਾ, ਪਰ ਜਦੋਂ ਵੀ ਹੋਣਗੇ ਆਪਣੀ ਤਿਆਰੀ ਆ। ਲੋਕ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਜਿਤਾਉਣਗੇ। ਫਿਰ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਸ਼ਹਿਰ ਦੇ ਵਿੱਚ ਪ੍ਰਧਾਨ ਬਣੂਗਾ, ਜਿੱਤਾਂਗੇ।
ਤੁਸੀਂ ਲਗਾਤਾਰ ਲੁਧਿਆਣਾ ਇਲੈਕਸ਼ਨ 'ਚ ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਮਾਹੌਲ ਹੈ, ਕੀ ਲੱਗਦਾ ਜੀ?
ਮੈਨੂੰ ਲੱਗਦਾ ਕਿ 35,000 ਦੀ ਵੋਟ ਦੇ ਫਰਕ ਨਾਲ ਜਿੱਤ ਜਾਣਗੇ। ਬਹੁਤ ਬਹੁਤ ਉੱਥੇ ਵੀ ਬੜਾ ਰਿਸਪੌਂਸ ਹੈ, ਬੜਾ ਅੱਛਾ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ। ਸਾਡੀ ਪਾਰਟੀ ਦੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਲੁਧਿਆਣਾ ਸ਼ਹਿਰ ਦੀ ਸਾਰੀ ਟੀਮ ਜਿਹੜੀ ਹੈ ਉਹ ਬਹੁਤ ਮਿਹਨਤ ਕਰ ਰਹੀ ਹੈ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਮੀਦਵਾਰ ਦਿੱਤਾ ਉੱਥੇ ਸੰਜੀਵ ਅਰੋੜਾ ਜੀ, ਉਹ ਬਹੁਤ ਵਧੀਆ ਉਮੀਦਵਾਰ ਆ, ਬਹੁਤ ਹੀ ਸੁਲਝੇ ਹੋਏ, ਸਿਆਣੇ, 3 ਸਾਲ ਉਹਨਾਂ ਰਾਜ ਸਭਾ ਦੇ ਵਿੱਚ ਲਾਏ ਆ। ਉਹਨਾਂ ਦੇ ਕੰਮਾਂ ਕਰਕੇ, ਉਹਨਾਂ ਦੀ ਪਰਸਨੈਲਿਟੀ ਕਰਕੇ ਵੀ ਪਾਰਟੀ ਨੂੰ ਉੱਥੇ ਬਹੁਤ ਵੱਡਾ ਜਿਹੜਾ ਹੁਲਾਰਾ ਮਿਲ ਰਿਹਾ। ਪਾਰਟੀ ਤੇ ਜਿਹੜੇ 3 ਸਾਲ ਕੰਮ ਕੀਤੇ ਆਪਾਂ, ਉਹ ਤੇ ਦੱਸ ਹੀ ਰਹੇ, ਪਰ ਜਿਹੜੇ ਸੰਜੀਵ ਜੀ ਨੇ ਆਪ ਕੰਮ ਕੀਤੇ ਆ, ਉਹ ਕੰਮ ਵੀ ਉੱਥੇ ਬਹੁਤ ਵੱਡਾ ਚੋਣ ਪ੍ਰਚਾਰ ਨੂੰ, ਇਲੈਕਸ਼ਨ ਨੂੰ ਜਿਹੜਾ ਹੁਲਾਰਾ ਦੇ ਰਹੇ। ਸੋ ਵੱਡੀ ਲੀਡ ਦੇ ਨਾਲ ਜਿੱਤਾਂ।